ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ Suit ਨੇ ਜਿਹੜੇ ਕਿ ਪਸ਼ਮੀਨੇ ਦੇ ਪ੍ਰਿੰਟਡ Suit ਰਹਿਣਗੇ ਜੀ। ਆਲ ਓਵਰ Suit ਰਹੇਗਾ ਜੀ ਪੰਜ ਮੀਟਰ ਅਤੇ ਆਫਰ ਦੇ ਵਿੱਚ ਨੇ ਨੌ ਸੌ ਰੁਪਏ ਦੇ ਤੁਹਾਨੂੰ ਦੋ Suit ਮਿਲ ਜਾਣਗੇ। ਤੁਸੀਂ ਕੋਈ ਵੀ ਆਪਣੀ ਚੋਇਸ ਦੇ ਪ੍ਰਿੰਟ ਅਤੇ ਕਲਰ ਲੈ ਸਕਦੇ ਹੋ ਇਹਨਾਂ ਵਿੱਚੋਂ। ਵਿਦਆਊਟ ਦੁਪੱਟਾ ਰਹਿਣਗੇ ਜੀ। ਪੰਜ ਮੀਟਰ ਇੱਕ Suit ਦਾ ਫੈਬਰਿਕ ਰਹੇਗਾ, ਟੋਟਲ ਦਸ ਮੀਟਰ ਹੈ ਜਿਹੜਾ ਇੱਕ ਪਾਰਸਲ ਦੇ ਵਿੱਚ ਜਾਏਗਾ। ਤੁਸੀਂ ਇਹਨਾਂ ਵਿੱਚੋਂ ਸੇਮ ਪ੍ਰਿੰਟ ਵੀ ਲੈ ਸਕਦੇ ਹੋ, ਡਿਫਰੈਂਟ ਡਿਫਰੈਂਟ ਪ੍ਰਿੰਟ ਵੀ ਹੈ ਜਿਹੜੇ ਲੈ ਸਕਦੇ ਹੋ। ਨੌ ਸੌ ਰੁਪਏ ਦੇ ਵਿੱਚ ਤੁਹਾਨੂੰ ਦੋ Suit ਮਿਲਣਗੇ। ਕੋਈ ਵੀ ਦੋ Suit ਆਪਣੀ ਚੋਇਸ ਦੇ ਲੈ ਸਕਦੇ ਹੋ ਜੀ, ਵਿਦਆਊਟ ਦੁਪੱਟਾ ਰਹਿਣਗੇ ਅਤੇ ਪ੍ਰਾਈਸ ਹੈ ਜਿਹੜਾ ਮੈਂਸ਼ਨ ਹੈ ਜੀ, ਫ੍ਰੀ ਸ਼ਿਪਿੰਗ ਰਹੇਗੀ। ਨੈਕਸਟ ਇਹ ਵਾਲੇ Suit ਨੇ ਜਿਹੜੇ ਕਿ ਜੀ ਰਾਜਾ ਰਾਣੀ ਵਾਲਾ design ਰਹੇਗਾ, ਸੋ ਨਾਲ ਕਰੇਪ ਦੀ ਬਾਟਮ ਰਹੇਗੀ ਜੀ ਅਤੇ ਇਹਨਾਂ ਦਾ ਪ੍ਰਾਈਸ ਵੀ ਹੈ ਜਿਹੜਾ ਮੈਂਸ਼ਨ ਹੈ ਜੀ। ਢਾਈ ਮੀਟਰ ਸ਼ਰਟ ਦਾ ਕੱਟ ਰਹੇਗਾ ਅਤੇ ਢਾਈ ਮੀਟਰ ਹੀ ਬਾਟਮ ਦਾ ਕੱਟ ਰਹੇਗਾ। ਸ਼ਰਟ ਦੀ ਬੈਕ ਅਤੇ ਫਰੰਟ ਸੇਮ ਰਹੇਗਾ ਜੀ। ਪਲੇਨ ਬਾਟਮ ਹੈ ਜਿਹੜੀ ਕਰੇਪ ਦੀ ਰਹੇਗੀ, ਵਿਦਆਊਟ ਦੁਪੱਟਾ ਰਹਿਣਗੇ ਇਹ ਵਾਲੇ Suit ਨੇ ਜਿਹੜੇ।